ਅੰਮ੍ਰਿਤਸਰ ਹਾਈਵੇ ਤੇ ਖੰਨਾ ਪੇਪਰ ਮਿਲ ਦੇ ਕੋਲ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਲੋਕਾਂ ਵੱਲੋਂ ਇੱਕ ਗੰਦੇ ਨਾਲੇ ਵਿੱਚ ਏਟੀਐਮ ਮਸ਼ੀਨ ਵਰਗੀ ਲੋਹੇ ਦੀ ਚੀਜ਼ ਵੇਖੀ, ਜਿਸ ਤੋਂ ਬਾਅਦ ਸੂਚਨਾ ਦੇ ਤੁਰੰਤ ਬਾਅਦ ਹੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿੱਥੇ ਪੁਲਿਸ ਪ੍ਰਸ਼ਾਸਨ ਦੇ ਅਮਲੇ ਨੇ ਇਸ ਸੰਬੰਧੀ ਜੇਸੀਬੀ ਮੰਗਵਾ ਕੇ ਉਸ ਲੋਹੇ ਵਰਗੀ ਚੀਜ਼ ਏਟੀਐਮ ਮਸ਼ੀਨ ਨੂੰ ਗੰਦੇ ਨਾਲੇ ਵਿੱਚੋਂ ਬਾਹਰ ਕਢਵਾਇਆ। ਇਸ ਮੌਕੇ ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਜਦੋਂ ਇਹ ਵੇਖਿਆ ਤਾਂ ਇੱਥੇ ਭੀੜ ਨਜ਼ਰ ਆਈ ਸੀ, ਜਿਸ ਦੇ ਚੱਲਦਿਆਂ ਇੱਕ ਲੋਹੇ ਵਰਗੀ ਏਟੀਐਮ ਮਸ਼ੀਨ ਵਾਂਗ ਦਿਖ ਰਹੀ ਉਹ ਗੰਦੇ ਨਾਲੇ ਵਿੱਚ ਡਿੱਗੀ ਹੋਈ ਸੀ, ਤਾਂ ਉਧਰ ਜੇਸੀਬੀ ਦੀ ਮਸ਼ੀਨ ਦੇ ਨਾਲ ਇਸ ਨੂੰ ਬਾਹਰ ਕਢਵਾ ਕੇ ਸਾਫ਼ ਚੱਲਣ ਤੇ ਪਤਾ ਲੱਗਿਆ ਕਿ ਵਾਕਈ 'ਚ ਹੀ ਏਟੀਐਮ ਮਸ਼ੀਨ ਹੈ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ ਦੇ ਵਿੱਚ ਜਾਂਚ ਦੀ ਗੱਲ ਕਹੀ ਹੈ।
ਜਾਣਕਾਰੀ ਦਿਓ।
ਮੈਂ ਐਸਆਈ ਕਵਲਜੀਤ ਸਿੰਘ, ਥਾਣਾ ਸਦਰ ਅੰਮ੍ਰਿਤਸਰ।
ਕਵਲਜੀਤ ਜੀ, ਕੀ ਇੱਥੇ ਪਾਇਆ ਗਿਆ, ਕੀ ਸੂਚਨਾ ਮਿਲੀ ਸੀ ਤੁਹਾਨੂੰ?
ਇੱਥੇ ਸੂਚਨਾ ਮਿਲੀ ਸੀ ਕਿ ਕੋਈ ਨਾ ਲੋਹੇ ਦੀ ਕੋਈ ਚੀਜ਼ ਆ, ਏਟੀਐਮ ਮਸ਼ੀਨ ਟਾਈਪ ਮਸ਼ੀਨ ਹੈਗੀ ਆ ਕੋਈ।
ਹਾਂ ਹਾਂ
ਉਹ ਹੁਣ ਕੱਢ ਕੇ ਵੈਰੀਫਾਈ ਕਰਾਂਗੇ ਤੇ ਚੈੱਕ ਕਰਦੇ ਆ ਵੀ ਕੀ ਹੈਗਾ ਵਾ।
ਦੇਖੋ, ਬੰਦੇ ਵੀ ਕਹਿੰਦੇ ਫੜੇ ਗਏ ਜਿਹੜੇ ਮਸ਼ੀਨ ਇੱਥੇ ਸੁੱਟ ਕੇ ਗਏ ਸੀ ਨਾਲੇ।
ਨਹੀਂ, ਬੰਦਿਆਂ ਦੀ ਨਹੀਂ ਹਾਲੇ ਕੋਈ ਹੋਈ, ਬੰਦੇ ਜਾਂਚ ਕਰ ਰਹੇ ਆ।
ਇਹ ਸੂਚਨਾ ਕੀ ਮਿਲੀ ਸੀ?
ਸੂਚਨਾ ਮਿਲੀ ਸੀ ਕੋਈ ਲੋਹੇ ਦਾ ਸਮਾਨ ਹੈ, ਕੋਈ ਲੋਹੇ ਦੀ ਮਸ਼ੀਨ ਟਾਈਪ ਕੋਈ ਹੈਗੀ ਆ, ਏਟੀਐਮ ਮਸ਼ੀਨ ਟਾਈਪ ਹੈਗੀ ਆ, ਪਰ ਹੁਣ ਕੱਢੀ ਆ ਬਾਹਰ, ਹੁਣ ਖੋਲ ਇਹਨੂੰ ਚੈੱਕ ਕਰਦੇ ਆ।
ਮੈਂ ਤੁਹਾਡੇ ਸਾਹਮਣੇ ਕਲੀਅਰ ਨਹੀਂ ਹੋਇਆ ਕਿ ਏਟੀਐਮ ਹੈਗਾ ਕਿ ਨਹੀਂ ਹੈਗਾ।
ਹਾਲੇ ਹਾਂਜੀ, ਹਾਲੇ ਕਲੀਅਰ ਨਹੀਂ ਹੋਇਆ।
ਮੁਸ਼ੱਕਤ ਕਿੰਨੀ ਕੁ ਕਰਨੀ ਪਈ ਇਹਨੂੰ ਕੱਢਣ ਲਈ?
ਬੜੀ ਮੁਸ਼ਕਲ, ਤੁਹਾਨੂੰ ਪਤਾ ਹੀ ਹੈ, ਉਹ ਤਾਂ ਹੈ ਹੀ।
ਬੰਦਾ ਫੜਿਆ ਗਿਆ ਕੋਈ ਜੀ?
ਨਹੀਂ, ਬੰਦਾ ਨਹੀਂ ਹਾਲੇ ਕੋਈ ਵੀ।
ਅੱਛਾ ਵੀਰ ਜੀ, ਕਿੰਨਾ ਟਾਈਮ ਲੱਗਾ ਵਾ, ਕਿੰਨੀ ਦੇਰ ਪਹਿਲੇ ਤੁਹਾਨੂੰ ਪਤਾ ਲੱਗਾ ਸੀ ਤੇ ਕਦੋਂ ਆਪਾਂ ਕੱਢੀ ਆ ਮਸ਼ੀਨ, ਕਿੰਨੀ ਦੇਰ, ਕਿੰਨਾ ਟਾਈਮ ਲੱਗ ਗਿਆ?
ਘੰਟਾ ਡੇਢ ਘੰਟਾ ਤਾਂ ਲੱਗ ਹੀ ਗਿਆ ਜੀ।
ਇਨਫੋਰਮੇਸ਼ਨ ਕਿਹਨੇ ਦਿੱਤੀ, ਗੁਪਤ ਸੂਚਨਾ ਸੀ ਜਾਂ ਕਿਸੇ ਗੁਪਤ ਸੂਚਨਾ ਦਿੱਤੀ ਗਈ ਸੀ?
ਗੁਪਤ ਸੂਚਨਾ, ਗੁਪਤ ਸੂਚਨਾ ਹੈ। ਹਾਂਜੀ, ਜੋ ਬਣਦੀ ਹੈ ਕਾਰਵਾਈ ਜਾਂਚ ਕਰਦੇ ਆ, ਪਹਿਲਾਂ ਵੇਖਦੇ ਆ ਕੀ ਹੈਗਾ, ਬਸ ਜੋ ਹੋਏਗਾ ਉਸ ਹਿਸਾਬ ਨਾਲ ਕਾਰਵਾਈ ਬਸ ਇੱਥੋਂ ਲੈ ਕੇ ਚੱਲੇ ਹੁਣ।
ਤਾਂ ਹੁਣ ਅਗਲੀ ਕਾਰਵਾਈ ਕੀ ਆ? ਇੰਚਾਰਜ ਆਉਂਦੇ ਜਾਂ ਕਿਸ ਕਿ ਇੱਥੋਂ ਲੈ ਕੇ ਚੱਲਣੀ ਮਸ਼ੀਨ?
ਅੱਛਾ ਜੀ।
ਕੁਲਵਿੰਦਰ ਸਿੰਘ ਮਾਨ, ਪ੍ਰਧਾਨ ਪਾਮ ਗਾਰਡਨ ਕਲੋਨੀ।
ਹਾਂ ਹਾਂਜੀ, ਕੀ ਗੱਲ ਹੋਈ ਜਿਹੜੀ ਇੱਥੇ ਅੱਜ ਨਾਲੇ ਦੇ ਵਿੱਚ ਮਸ਼ੀਨ ਜਿਹੜੀ ਮਿਲੀ?
ਇੱਥੇ ਰੌਲਾ ਪਿਆ ਸੀ ਕੋਈ ਲੋਹੇ ਦੀ ਚੀਜ਼ ਕੋ ਸੁੱਟ ਗਿਆ ਵਾ, ਤੇ ਜਿਹੜਾ ਵੇਖਣ ਤੋਂ ਲੱਗਦਾ ਵੀ ਏਟੀਐਮ ਮਸ਼ੀਨ ਲੱਗਦੀ ਹੈ।
ਹਾਂਜੀ।
ਬਾਕੀ ਪੁਲਿਸ ਆਈ, ਉਹ ਜਾਂਚ ਕਰੇਗੀ, ਹੁਣ ਇਹਨੂੰ ਧੋ ਕੇ ਵੇਖਣਗੇ ਵੀ ਕੀ ਹੈ, ਇਹ ਤੋਂ ਬਾਅਦ ਪਤਾ ਲੱਗੇਗਾ।
ਨਹੀਂ, ਹੁਣ ਮਸ਼ੀਨ ਬਾਹਰ ਲੱਗੀ ਹੈ, ਨਿਕਲੀ ਹੈ, ਲੱਗਦਾ ਵੀ ਏਟੀਐਮ ਦੀ ਮਸ਼ੀਨ ਹੈ ਜਾਂ ਕੋਈ ਹੋਰ ਹੈ?
ਨਹੀਂ, ਕੋਈ ਹੈ ਤਾਂ ਸਾਨੂੰ ਲੱਗਦੀਆਂ ਏਟੀਐਮ ਮਸ਼ੀਨ ਹੀ ਲੱਗਦੀ ਵੇਖਣ ਨੂੰ, ਬਾਕੀ ਧੋਣ ਤੋਂ ਬਾਅਦ ਪਤਾ ਲੱਗੇਗਾ ਇਹਨੂੰ, ਜਾਂਚ ਚੱਲਣ ਦੇ।
ਕਿੰਨੀ ਕੁ ਮੁਸ਼ੱਕਤ ਕਰਨੀ ਪਈ ਇਹਨੂੰ ਕੱਢਣ ਵਾਸਤੇ?
ਜੇਸੀਬੀ ਮੰਗਾਉਣੀ ਪਈ ਆ, ਬੰਦਿਆਂ ਨੇ ਜਾ ਕੇ ਥੱਲਿਓਂ ਰੱਸਾ ਪਾਇਆ ਵਾ, ਫਿਰ ਮੁੜ ਕੇ ਨਿਕਲੀ ਬਾਹਰ। ਹੁਣ ਲੈ ਕੇ ਜਾਣਗੇ, ਫਿਰ ਵੇਖਣਗੇ ਕੀ ਇਹਦੇ ਵਿੱਚ।